ਕੱਲ੍ਹ ਨੂੰ ਸਾਫ਼ ਕਰੂੰਗਾ। ਪਿੱਛੇ ਲੋਕ ਨਹੀਂ, ਪਿੱਛੇ ਲੋਕ ਨਹੀਂ, ਲੋਕ ਨਹੀਂ। ਉਹ ਮੁੰਡਾ ਐਕਟਿਵਾ ਵਾਲਾ ਵੀ ਆਇਆ ਹੋਣਾ ਨਾ? ਆਹੋ, ਉਹ ਆਇਆ। ਫੋਨ ਆਇਆ ਸੀ।
ਪੱਗ ਠੀਕ ਕਰਦਾ ਇਹਨੂੰ, ਵਧੀਆ ਹੀ ਕਹੂੰਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਸੰਸਥਾ ਜਾਂ ਕੋਈ ਵਿਅਕਤੀ ਵਿਸ਼ੇਸ਼ ਕਿਸੇ ਖਾਸ ਕੰਮ ਲਈ ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ ਜਾਂ ਜਨਹਿੱਤ ਦੀ ਗੱਲ ਕਰਦਾ ਜਾਂ ਕੋਈ ਕਿਸੇ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ, ਤਾਂ ਅਸੀਂ ਉਸ ਸੰਸਥਾ ਬਾਰੇ, ਉਹਨਾਂ ਦੇ ਪ੍ਰਬੰਧ ਬਾਰੇ, ਉਹਨਾਂ ਦੇ ਪ੍ਰਬੰਧਕਾਂ ਬਾਰੇ ਜਾਂ ਉਹਨਾਂ ਵੱਲੋਂ ਕੀਤੇ ਜਾਏ ਹੋਰ ਕਾਰਜਾਂ ਸੰਬੰਧੀ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਇਹੋ ਜਿਹਾ ਯੋਗਦਾਨ ਦੇਣਾ ਚਾਹੁੰਦੇ ਆ ਤੇ ਨਾਲ ਦੀ ਨਾਲ ਉਹ ਸਹਾਇਤਾ ਕਰਨੀ ਚਾਹੁੰਦੇ ਆ ਕਿਸੇ ਨਾ ਕਿਸੇ ਤਰ੍ਹਾਂ ਦੀ, ਉਹ ਇਹੋ ਜਿਹੇ ਸਥਾਨ ਤੇ ਆ ਕੇ ਇਹੋ ਜਿਹੇ ਲੋਕਾਂ ਨਾਲ ਮਿਲ ਕੇ ਉਹ ਆਪਣਾ ਯੋਗਦਾਨ ਦੇ ਸਕਦੇ ਆ, ਤਾਂ ਕਿ ਜਿਹੜਾ ਉਹਨਾਂ ਵੱਲੋਂ ਦਿੱਤਾ ਯੋਗਦਾਨ ਸਾਰਥਕ ਹੋ ਸਕੇ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਵਿਖੇ, ਜਿੱਥੇ ਸ੍ਰੀ ਗੁਰੂ ਰਾਮਦਾਸ ਲੰਗਰ ਚੱਲ ਰਿਹਾ ਪਿਛਲੇ ਕਾਫੀ ਸਮੇਂ ਤੋਂ, ਜਿਹਦੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਪ੍ਰਬੰਧਕ ਜਿਹੜੇ ਇੱਥੇ ਸਾਡੇ ਨਾਲ ਨੇ ਗੁਰਲਿਆਕਤ ਸਿੰਘ ਜੀ, ਉਹਨਾਂ ਦੇ ਨਾਲ ਗੱਲ ਕਰਾਂਗੇ ਵੀ ਇਹ ਜਿਹੜਾ ਸ੍ਰੀ ਗੁਰੂ ਰਾਮਦਾਸ ਲੰਗਰ ਕਦੋਂ ਤੋਂ ਚੱਲ ਰਿਹਾ ਔਰ ਕਦੋਂ ਸ਼ੁਰੂ ਕੀਤਾ ਸੀ ਤੇ ਅੱਜ ਇਹ ਕਿਸ ਮੁਕਾਮ ਤੇ ਹੈ ਤੇ ਕਿਸ ਤਰ੍ਹਾਂ ਚੱਲ ਰਿਹਾ ਲੋਕਾਂ ਦੇ। ਸੋ ਸਰਦਾਰ ਗੁਰਲਿਆਕਤ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਹਾਂਜੀ, ਆਪ ਦਾ ਜੀ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਆਪ ਜੀ ਦਾ।
ਬਾਬਾ ਜੀ, ਜਿਹੜਾ ਸ੍ਰੀ ਗੁਰੂ ਰਾਮਦਾਸ ਲੰਗਰ ਹੈ, ਜਿਹੜਾ ਇਸ ਵੇਲੇ ਬਾਈਪਾਸ ਤੇ ਹੁਸ਼ਿਆਰਪੁਰ ਤੋਂ ਬਾਹਰਲੇ ਪਾਸੇ ਆ, ਇਹ ਕਦੋਂ ਸ਼ੁਰੂ ਕੀਤਾ ਸੀ, ਕਿਸ ਤਰ੍ਹਾਂ ਸ਼ੁਰੂ ਕੀਤਾ ਸੀ ਤੇ ਕਿਸ ਤਰ੍ਹਾਂ ਇਹਦਾ ਜਿਹੜਾ ਹੁਣ ਇਸ ਵੇਲੇ ਪ੍ਰਬੰਧ ਚੱਲ ਰਿਹਾ ਹੈ?
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਇਹ ਆਪਣੀ 2019 ਦੇ ਵਿੱਚ ਸੇਵਾ ਸ਼ੁਰੂ ਹੋਈ ਸੀਗੀ।
ਜੀ।
2019 ਫਰਵਰੀ ਤੋਂ।
ਜੀ।
ਤੇ ਲਗਭਗ ਉਦੋਂ 6-7 ਕੁ ਹਸਪੀਟਲ ਕੀਤੇ ਸੀਗੇ ਸ਼ੁਰੂ।
ਜੀ।
ਇਸ ਟਾਈਮ ਮਹਾਰਾਜ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਪੂਰਾ ਪੰਜਾਬ ਕੰਪਲੀਟ ਹੈ, ਜਿਹਦੇ ਵਿੱਚ ਦੋ ਰਸੋਈਆਂ ਨੇ ਸਾਡੀਆਂ, ਇੱਕ ਧੰਨ ਗੁਰੂ ਪੁਰ ਹੀਰਾਂ ਚੰਡੀਗੜ੍ਹ ਬਾਈਪਾਸ ਤੇ ਦੂਜੀ ਜਿਹੜੀ ਆ ਮਾਲਵੇ ਦੇ ਵਿੱਚ ਪੈਂਦੀ ਮੁਕਤਸਰ ਸਾਹਿਬ।
ਜੀ।
ਜਿਹੜੀ ਕਿ ਪਿੰਡ ਮਧੀਰ ਨੇੜੇ ਗਿੱਦੜਬਾਹਾ ਹੈ।
ਜੀ।
ਉਧਰੋਂ ਫਾਜ਼ਿਲਕਾ, ਅਬੋਹਰ, ਮਲੋਟ, ਮੁਕਤਸਰ, ਸੰਗਰੂਰ, ਮਾਨਸਾ, ਮਤਲਬ ਉਧਰੋਂ ਆਦ ਗੱਡੀਆਂ ਚੱਲਦੀਆਂ। ਬਾਕੀ ਜੋ ਆ ਮਾਝਾ ਦੁਆਬਾ ਸਾਰਾ ਇੱਧਰੋਂ ਕਵਰ, ਫਤਿਹਗੜ੍ਹ ਸਾਹਿਬ ਤੱਕ, ਲੁਧਿਆਣਾ ਹੋ ਗਿਆ ਆਪਣਾ ਮਾਲਵੇ ਦਾ, ਉਧਰੋਂ ਫਤਿਹਗੜ੍ਹ ਸਾਹਿਬ ਹੋ ਗਿਆ, ਉਧਰੋਂ ਆਪਣਾ ਮੁਹਾਲੀ ਤੱਕ ਤੇ ਤਰਨ ਤਾਰਨ ਤੱਕ, ਮਤਲਬ ਲਗਭਗ ਪੂਰਾ ਪੰਜਾਬ ਕੰਪਲੀਟ ਹੈ।
ਜੀ।
40 ਗੱਡੀਆਂ ਇਸ ਟਾਈਮ ਚੱਲ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ, ਇਹ ਤੋਂ ਪਹਿਲਾਂ 3-4 ਮਹੀਨੇ ਪਹਿਲਾਂ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਸੀਗੀ, ਬੜੀ ਲੋੜ ਸੀਗੀ। ਤੇ ਹੁਣ ਗੁਰੂ ਰਾਮਦਾਸ ਮਹਾਰਾਜ ਦੇ ਜਿਹੜੇ ਸਾਡੇ ਮੇਨ ਨੇ, ਜਿਹੜੇ ਮੇਰੇ ਭਰਾ ਵੀ ਨੇ ਤੇ ਬਾਬਾ ਜੀ ਵੀ ਨੇ, ਸਰਦਾਰ ਮਨਜੀਤ ਸਿੰਘ, ਉਹਨਾਂ ਦੇ ਮਨ ਦੀ ਇੱਛਾ ਕਿ ਅਕਤੂਬਰ ਤੱਕ ਛੇ ਐਂਬੂਲੈਂਸਾਂ ਹੋਰ ਹੁਸ਼ਿਆਰਪੁਰ ਨੂੰ ਦਿੱਤੀਆਂ ਜਾਣਗੀਆਂ ਦੁਆਬੇ ਨੂੰ, ਕਿ ਜਿਹੜਾ ਕਿ ਕੋਈ ਵੀ ਕਿਸੇ ਦਾ ਜੀ ਆ ਉਹ ਹਾਦਸੇ ਦੇ ਵਿੱਚ ਨਾ ਜਾਵੇ, ਉਹਨੂੰ ਟਾਈਮ ਨਾਲ ਪਹੁੰਚਾਉਣ ਦੀ ਜ਼ਿੰਮੇਵਾਰੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਲਊਗਾ।
ਜੀ। ਜੀ।
ਸੋ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਲੰਗਰ ਦੀ ਵਿਵਸਥਾ ਆ, ਪਹਿਲਾਂ ਸ਼ੁਰੂ ਕੀਤੀ ਸੀ 6-7 ਹਸਪੀਟਲ ਵਿੱਚ, ਸਰਕਾਰੀ ਹਸਪੀਟਲ ਜਾਂ ਪ੍ਰਾਈਵੇਟ, ਜਿੱਥੇ ਇਹ ਲੰਗਰ ਇੱਥੋਂ ਬਣਾ ਕੇ, ਇੱਥੋਂ ਲੰਗਰ ਬਣਾ ਕੇ ਉਹਨਾਂ ਮਰੀਜ਼ਾਂ ਨੂੰ ਉੱਥੇ ਦਿੱਤਾ ਜਾਂਦਾ ਸੀਗਾ।
ਹਾਂਜੀ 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 ਹਾਂਜੀ।
ਤੇ ਹੁਣ ਜਦੋਂ ਲੰਗਰ ਦੀ ਵਿਵਸਥਾ ਇਸ ਵੇਲੇ ਦੂਰ ਦੂਰ ਤੱਕ ਦਿੱਤੀ ਜਾਂਦੀ ਆ, ਇੱਥੇ ਜਦੋਂ ਲੰਗਰ ਆਟਾ, ਦਾਲ ਜਾਂ ਜਿਹੜੀਆਂ, ਉਹ ਕਿਸ ਤਰ੍ਹਾਂ ਤਿਆਰ ਕੀਤਾ ਜਾਂਦਾ, ਕਿੰਨੇ ਲੋਕ ਨੇ, ਕਿ ਕਿੱਦਾਂ ਉਹਨਾਂ ਦਾ ਜਿਹੜਾ ਸਿਸਟਮ ਬਣਾ?
ਇਹ ਸਾਰਾ ਸਿਸਟਮ ਜੀ ਮਸ਼ੀਨਰੀ ਦਾ ਹੈਗਾ।
ਜੀ।
ਮਸ਼ੀਨ ਦੇ ਨਾਲ ਰੋਟੀਆਂ ਬਣਦੀਆਂ, ਸਵੇਰੇ ਚਾਹ ਵੀ ਜਾਂਦੀ ਹੈ ਬ੍ਰੇਕਫਾਸਟ, ਜਿਹਦੇ ਨਾਲ ਬਿਸਕੁਟ ਵੀ ਅਸੀਂ ਆਪ ਹੀ ਤਿਆਰ ਕਰਦੇ ਹਾਂ, ਜਿਹੜਾ ਕਿ ਸੁਬਾਹ ਚਾਹ ਦੇ ਨਾਲ ਭੇਜੀ ਦੇ ਨੇ।
ਜੀ। ਜੀ।
ਅਤੇ ਘੱਟ ਤੋਂ ਘੱਟ ਸਾਡੇ ਕੋਲੇ 70-75 ਬੰਦੇ ਆ ਜਿਹੜੇ ਇਸ ਟਾਈਮ ਪਲਾਈਨ ਕੰਮ ਕਰ ਰਹੇ ਨੇ ਸੇਵਾਦਾਰ, ਬਤੌਰ ਤਨਖਾਹਾਂ ਦੇ ਉੱਤੇ ਆ।
ਜੀ।
ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ, ਹੋਰ ਘਰੇਲੂ ਵਸਤਾਂ ਜਾਂ ਇਲਾਜ ਬਾਜ ਦਾ ਉਹ ਸਾਰਾ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਕੀਤਾ ਜਾਂਦਾ ਜੀ।
ਬਾਬਾ ਜੀ, ਜਿਵੇਂ ਅਸੀਂ ਗੱਲ ਕੀਤੀ ਹੈ, ਜਿਹੜੇ ਇੱਥੇ ਤੁਹਾਡੇ ਸੇਵਾਦਾਰ 70-80 ਸੇਵਾਦਾਰ ਆ, ਜਿੱਥੇ ਉਹ ਤਨਖਾਹ ਤਾਂ ਲੈਂਦੇ ਹੀ ਆ ਧੰਨ ਗੁਰੂ ਰਾਮਦਾਸ ਜੀ ਇੱਥੋਂ ਲੰਗਰ ਤੋਂ, ਉੱਥੇ ਉਹਨਾਂ ਦੇ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਖਰਚਾ ਜਾਂ ਹੋਰ ਪਰਿਵਾਰ ਦੇ ਖਰਚੇ ਜਿਹੜੇ ਜ਼ਰੂਰੀ ਖਰਚੇ ਆ, ਉਹ ਵੀ ਧੰਨ ਗੁਰੂ ਰਾਮਦਾਸ ਲੰਗਰ ਦੀ ਵੱਲੋਂ ਹੀ ਕੀਤੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦੇ ਉੱਤੋਂ ਹੀ ਚੱਲਦੇ ਨੇ। ਮਤਲਬ ਮੇਨ ਜਿਹੜੀ ਸੋਚ ਹੈ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਦੇ ਜਿਹੜੇ ਸਾਡੇ ਵੀਰ ਜੀ ਨੇ ਸਰਦਾਰ ਮਨਜੀਤ ਸਿੰਘ, ਉਹਨਾਂ ਦਾ ਮਤਲਬ ਵੀ ਪਹਿਲਾਂ ਕਹਿੰਦੇ ਹੁੰਦੇ ਵੀ ਘਰ ਦਾ ਸਿਸਟਮ ਸੈੱਟ ਕਰੋ, ਫਿਰ ਆਪਾਂ ਬਾਹਰ ਦਾ ਕਰ ਸਕਦੇ ਹਾਂ।
ਜੀ।
ਅਤੇ ਜੇ ਘਰ ਦਾ ਹੀ ਭੁੱਖਾ ਬੈਠਾ ਹੋਇਆ ਤਾਂ ਬਾਹਰ ਦਾ ਵੀ ਬਾਹਰ ਛਕਾਉਣ ਦਾ ਕੋਈ ਫਾਇਦਾ ਨਹੀਂ।
ਬਾਹਰ।
ਇਸ ਕਰਕੇ ਸ਼ੁਰੂ ਘਰ ਤੋਂ ਹੀ ਹੁੰਦਾ ਜੋ ਕੁਛ ਹੁੰਦਾ। ਇਸ ਕਰਕੇ ਉਹਨਾਂ ਦੀ ਸੋਚ ਆ ਵੀ ਸਾਰਿਆਂ ਨੂੰ ਜੋ ਵੀ ਬਣਦੀ ਸਹੂਲਤ ਹੈ, ਜੋ ਵੀ ਯੋਗ ਹੈਗਾ, ਉਹਨੂੰ ਹਰ ਇੱਕ ਸਹੂਲਤ ਦਿੱਤੀ ਜਾਂਦੀ ਹੈ।
ਸੋ ਦੋਸਤੋ, ਜਿਵੇਂ ਸਰਦਾਰ ਗੁਰਲਿਆਕਤ ਸਿੰਘ ਜਿਹੜੇ ਇੱਥੇ ਹੁਸ਼ਿਆਰਪੁਰ ਪੁਰ ਹੀਰਾਂ ਜਿਹੜਾ ਧੰਨ ਗੁਰੂ ਰਾਮਦਾਸ ਲੰਗਰ ਹੈ, ਉੱਥੇ ਪ੍ਰਬੰਧ ਦੇਖਦੇ ਨੇ ਪੂਰਾ, ਜਿੱਥੋਂ ਇਹਨਾਂ ਨੇ ਦੱਸਿਆ ਵੀ ਇਹਨਾਂ ਤੇ 40 ਦੇ ਕਰੀਬ ਗੱਡੀਆਂ ਹੈ ਤੇ ਪਹਿਲਾਂ ਇਹਨਾਂ ਨੇ 6-7 ਹਸਪਤਾਲਾਂ ਤੋਂ ਸ਼ੁਰੂ ਕੀਤਾ ਸੀ, ਇਕੱਲੇ ਇਕੱਲੇ ਮਰੀਜ਼ਾਂ ਤੱਕ ਸਵੇਰ ਨੂੰ ਚਾਹ ਦੇ ਨਾਸ਼ਤੇ, ਚਾਹ ਦੇ ਨਾਲ ਬਿਸਕੁਟ ਭੇਜਣੇ ਹਰ ਮਰੀਜ਼ ਨੂੰ, ਕੋਈ ਭਿੰਨ ਭੇਖ ਨਹੀਂ ਹੈ, ਕੋਈ ਅਮੀਰ ਆ ਕੋਈ ਗਰੀਬ ਆ, ਜਿਹੜਾ ਉੱਥੇ ਭੇਜਣਾ। ਤੇ ਦੂਸਰਾ ਉਹਨਾਂ ਨੂੰ ਲੰਗਰ ਜਿਹੜਾ ਬ੍ਰੇਕਫਾਸਟ ਕਿਸੇ ਤਰ੍ਹਾਂ ਦਾ ਜਿਹੜੀ ਵਿਵਸਥਾ ਕਰਕੇ ਦਾਲ ਸਬਜ਼ੀ, ਉਹ ਅਸੀਂ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਕਿਹੜੇ ਕਿਹੜੇ ਦਿਨ ਦਾ ਜਿਹੜਾ ਬਣਾਇਆ। ਸੋ ਜਿੱਥੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਨੇ ਇੱਕ ਉਪਰਾਲਾ ਕੀਤਾ, ਇੱਕ ਸੋਚ ਨੂੰ ਲੈ ਕੇ ਤੁਰੇ ਆ ਵੀ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦਾ ਵਿਅਕਤੀ ਆ, ਉਹ ਕੋਈ ਭੁੱਖਾ ਨਾ ਸੋਵੇ, ਭੁੱਖਾ ਨਾ ਰਹੇ, ਹਸਪਤਾਲਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਤੰਗੀ ਨਾ ਹੋਵੇ, ਕਿਸੇ ਰੋਟੀ ਖਾਣੋਂ ਨਾ ਰਹੇ। ਤੇ ਦੂਸਰੇ ਪਾਸੇ ਉਹਨਾਂ ਨੇ ਇਹਦੇ ਪੈਰਲਲ ਹੀ ਇਹ ਕੰਮ ਸ਼ੁਰੂ ਕੀਤਾ ਆ ਤੇ ਐਂਬੂਲੈਂਸ ਦੀ ਸੇਵਾ ਵੀ, ਜਿਵੇਂ ਸਾਨੂੰ ਸਰਦਾਰ ਗੁਰਲੈਕ ਸਿੰਘ ਉਹਨਾਂ ਨੇ ਦੱਸਿਆ ਵੀ ਆਉਣ ਵਾਲੇ ਸਮੇਂ ਅਕਤੂਬਰ ਤੱਕ 6 ਐਂਬੂਲੈਂਸ, ਉਹਨਾਂ ਨੇ ਇਹ ਵੀ ਇੱਕ ਸੋਚ ਬਹੁਤ ਵਧੀਆ ਆ ਤੇ ਜਿਹੜੇ ਐਂਬੂਲੈਂਸ ਤਾਂ ਕਿ ਕੋਈ ਕਿਸੇ ਤਰ੍ਹਾਂ ਦਾ ਹਾਦਸਾਗ੍ਰਸਤ ਹੋ ਜਾਂਦਾ ਜਾਂ ਕੋਈ ਜ਼ਰੂਰਤਮੰਦ ਆ ਕਿਸੇ ਤਰ੍ਹਾਂ ਪਹੁੰਚ ਨਹੀਂ ਸਕਦਾ, ਤੇ ਉਹਨੂੰ ਉਹ ਜਿਹੜੀਆਂ ਐਂਬੂਲੈਂਸ ਰਾਹੀਂ ਉਹਨੂੰ ਸਹੀ ਟਾਈਮ ਤੇ ਸਹੀ ਹਸਪਤਾਲ ਪਹੁੰਚਾਇਆ ਤਾਂ ਕਿ ਉਹ ਜਿਹੜਾ ਉਪਚਾਰ। ਸੋ ਸਰਦਾਰ ਗੁਰਲੈਕ ਸਿੰਘ ਜੀ, ਜਿਵੇਂ ਅਸੀਂ ਗੱਲ ਕੀਤੀ ਹੈ ਲੰਗਰ ਦੀ ਵਿਵਸਥਾ ਦੀ ਗੱਲ ਕੀਤੀ ਹੈ ਵੀ ਇਹ ਜਿਹੜੇ ਲੰਗਰ ਸੇਵਾ ਕਰਦੇ 70 ਆ, ਵੀ ਇਹ ਕਿਸ ਤਰ੍ਹਾਂ ਤੁਸੀਂ ਕੀ ਦਿਨ ਵੰਡੇ ਆ ਵੀ ਕਿਹੜੇ ਲੰਗਰ ਕਿਵੇਂ ਮਰੀਜ਼ ਨੂੰ ਦੇਣਾ, ਕਿਉਂਕਿ ਮਰੀਜ਼ਾਂ ਦੇ ਵਿੱਚ ਖਾਣ ਪੀਣ ਦੀ ਵਿਵਸਥਾ ਦਾ ਜਿਹੜਾ।
ਜਿੱਦਾਂ ਦੇਖੋ ਨਾ ਜੀ, ਅੱਜ ਸਾਡੀ ਗੱਡੀ ਦੇ ਵਿੱਚ ਘੱਟ ਤੋਂ ਘੱਟ 2000, 5000, 2500 ਜਿੱਦਾਂ ਬਈ ਲੰਗਰ ਲੱਗਦਾ ਅਸੀਂ ਉੱਦਾਂ ਭੇਜਦੇ।
ਜੀ।
ਨਾਲ ਸਾਡੇ ਬੰਦੇ ਥਾਲੀਆਂ ਵੀ ਹੁੰਦੀਆਂ, ਸਾਰਾ ਕੁਝ ਪ੍ਰਬੰਧ ਸਾਡਾ ਰਸੋਈ ਵਾਲਾ ਸਿਸਟਮ ਹੁੰਦਾ। ਉੱਥੇ ਜਾ ਕੇ ਗੱਡੀ ਅਸੀਂ ਲਾ ਦਿੰਦੇ ਹਾਂ ਅਤੇ ਜਿਹਨੇ ਛਕਣਾ ਹੁੰਦਾ, ਜਿਹੜੇ ਨਾਲ ਆਏ ਹੁੰਦੇ ਮਰੀਜ਼ ਉਹ ਵੀ ਛਕਦੇ ਨੇ ਅਤੇ ਉਹ ਆਪਣੇ ਮਰੀਜ਼ ਵਾਸਤੇ ਲੈ ਜਾਂਦੇ ਆ।
ਜੀ। ਜੀ।
ਭਾਵੇਂ ਉਸ ਹਸਪਤਾਲ ਦੇ ਵਿੱਚ 5000 ਬੰਦਾ ਆਵੇ, ਭਾਵੇਂ ਜਿੰਨਾ ਮਰਜ਼ੀ ਆਵੇ, ਉਹਦੇ ਹਿਸਾਬ ਨਾਲ ਸਾਡਾ ਵੱਖਰੇ ਵੱਖਰੇ ਮੀਨੂ ਬਣੇ ਆ।
ਜਿੱਦਾਂ ਕਿ ਕਾਲੇ ਚਨੇ ਹੋ ਗਏ, ਵੈਟ ਚਨੇ ਹੋ ਗਏ, ਰਾਜਮਾਂਹ ਹੋ ਗਏ, ਕੜ੍ਹੀ ਚੌਲ ਹੋ ਗਏ, ਮਿਕਸ ਦਾਲ ਹੋ ਗਈ, ਕਿਸੇ ਦਿਨ ਦੂਜੀ ਸੁੱਕੀ ਸਬਜ਼ੀ ਹੋ ਗਈ।
ਇਹ ਦਿਨ ਵੰਡੇ ਆ, ਦਿਨ ਵੰਡੇ ਆ ਵੀ ਕਿਹੜੇ ਕਿਹੜੇ
ਦਿਨ, ਹਾਂ, ਦਿਨ ਬੇ ਦਿਨ। ਇਹ ਨਹੀਂ ਹੈਗੀ ਵੀ ਹਰ ਰੋਜ਼ ਉਹ ਮਾਵਾਂ ਦੀ ਦਾਲ ਜਾਈ ਜਾਊਗੀ ਜਾਂ ਕੋਈ ਹੋਰ ਇੱਕ ਚੀਜ਼ ਨਾ, ਉਹ ਵੱਖਰੇ ਵੱਖਰੇ ਮੀਨੂ ਬਣੇ ਹੋਏ ਨੇ, ਹਰ ਰੋਜ਼ ਵੱਖਰੀ ਚੀਜ਼ ਵੈਰਾਈਟੀ ਦੇ ਨਾਲ ਜਾਣੀ ਹੈ ਜੀ।
ਜਾਂ ਜਿਹੜੇ ਮਰੀਜ਼ਾਂ ਨੂੰ ਆ, ਤੇ ਉੱਥੇ ਮਰੀਜ਼ਾਂ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਸਹਾਇਕ ਆਉਂਦੇ ਆ ਜਾਂ ਉਹਨਾਂ ਨੂੰ ਵੀ ਆ, ਉੱਥੇ ਕੋਈ ਬੰਦਿਸ਼ ਨਹੀਂ ਹੈ ਵੀ ਸਿਰਫ ਮਰੀਜ਼ਾਂ ਵਾਸਤੇ ਹੀ।
ਅਮਰੀ ਹਾਂ। ਮੈਂ ਕਿਹਾ ਜੀ ਕੋਈ ਜਿੱਦਾਂ ਗੁਰੂ ਘਰ ਦੇ ਵਿੱਚ ਆ ਕੇ ਬੰਦਾ ਛਕ ਸਕਦਾ, ਉੱਦਾਂ ਹੀ ਹਸਪੀਟਲ ਛਕਦੇ ਨੇ। ਉੱਥੇ ਰਸ਼ਕਿਆਂ ਵਾਲੇ ਵੀ ਛਕਦੇ ਨੇ, ਉੱਥੇ ਆਟੋ ਵਾਲੇ ਵੀ ਛਕਦੇ ਨੇ, ਉੱਥੇ ਜਿਹੜੇ ਮਰੀਜ਼ਾਂ ਦੇ ਨਾਲ ਆਏ ਉਹ ਵੀ ਛਕਦੇ ਨੇ। ਸਿਵਲ ਜਿਹੜੇ ਬੱਚੇ ਸਕੂਲਾਂ ਦੇ ਉੱਥੇ ਕਲਾਸਾਂ ਲਾਉਣ ਆਉਂਦੇ, ਉਹ ਬੱਚੀਆਂ ਵੀ ਉੱਥੇ ਲੰਗਰ ਛਕਦੀਆਂ ਨੇ।
ਕੁੱਲ ਮਿਲਾ ਕੇ ਅਸੀਂ ਜੇ ਗੱਲ ਕਰੀਏ ਤਾਂ ਜਿਹੜਾ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਆ ਜਿਹੜਾ, ਇਹਦੀ ਗੱਡੀ ਜਦੋਂ ਲੰਗਰ ਲੈ ਕੇ ਕਿਸੇ ਸਥਾਨ ਤੇ ਪਹੁੰਚ ਜਾਂਦੀ ਆ ਤੇ ਗੱਡੀ ਦੁਆਲੇ ਕੋਈ ਵੀ ਬੰਦਾ ਆ ਜੇ, ਉਹਦੇ ਲਈ ਉਹ ਭੋਜਨ ਤਿਆਰ ਆ, ਉਹਨੂੰ ਮਿਲੂਗਾ।
ਹਾਂਜੀ ਹਾਂਜੀ, ਕਿਸੇ ਲਈ ਕੋਈ ਮਨਾਹੀ ਨਹੀਂ, ਕੋਈ ਮਨਾਹੀ ਨਹੀਂ। ਇੱਥੇ ਵੀ ਇਹੀ ਸਿਸਟਮ ਹੈ, ਇੱਥੇ ਵੀ 24 ਘੰਟੇ ਲੰਗਰ ਚੱਲਦਾ।
ਜੀ
ਇੱਥੇ ਨਹੀਂ ਆ ਕੇ ਬੰਦਾ ਭਾਵੇਂ ਕੋਈ 5 ਵਾਰ ਛਕਦੇ, ਭਾਵੇਂ ਕੋਈ 6 ਵਾਰ ਛਕਦੇ, ਉਹਨੂੰ ਇਹ ਨਾ ਉਹਨੂੰ ਬਾਹਰ 'ਤੇ ਰੋਕਿਆ ਜਾਂਦਾ, ਨਾ ਉਹਨੂੰ ਇਹ ਪੁੱਛਿਆ ਜਾਂਦਾ ਤੂੰ ਹੁਣੇ ਆਇਆ ਤੇ ਪਹਿਲਾਂ ਫੇਰ ਆ ਗਿਆ।
ਜੀ
ਨਾ ਸਵਾਲ ਨਹੀਂ ਕਰ ਸਕਦਾ ਕੋਈ ਵੀ ਸੇਵਾਦਾਰ ਇੱਦਾਂ ਦਾ ਵੀ ਤੂੰ ਤਾਂ ਯਾਰ ਹੁਣੇ ਛਕ ਕੇ ਗਿਆ ਤੇ ਤੂੰ ਦੁਬਾਰਾ ਫੇਰ ਆ ਗਿਆ।
ਨਹੀਂ ਜੀ।
ਜਦੋਂ ਵਿਚਾਰੇ ਨੂੰ ਲੋੜ ਹੁੰਦੀ, ਭੁੱਖ ਲੱਗਦੀ, ਫੇਰ ਇਹਨੂੰ ਮਤਲਬ ਇਹਨੂੰ ਗਰੀਬੀ ਦਾ ਸਿਸਟਮ ਨਹੀਂ ਸਮਝ ਸਕਦੇ, ਇਹਨੂੰ ਲੋੜ ਸਮਝ ਸਕਦੇ ਆ ਵੀ ਜਦੋਂ ਮੈਨੂੰ ਵੀ ਭੁੱਖ ਲੱਗੀ ਉਹ ਤਾਂ ਮੈਂ ਵੀ ਇੱਧਰ ਉੱਧਰ ਝਾਕਦਾ ਹੀ ਮੈਨੂੰ ਕਿਤੋਂ ਪ੍ਰਸ਼ਾਦਾ ਮਿਲ ਜੇ। ਇਹਨੂੰ ਲੋੜਵੰਦ ਕਿਹਾ ਜਾ ਸਕਦਾ ਹੈ।
ਸਰ, ਜਿਵੇਂ ਇਸ ਵੇਲੇ ਜਿਹੜੀ ਤੁਹਾਡੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਇਸ ਵੇਲੇ ਇਹ ਕਿੰਨੇ ਕੁ ਰਕਬੇ 'ਚ ਆ?
ਇਹ ਇਸ ਟਾਈਮ 1.75 ਕਿੱਲਿਆਂ ਦੇ ਵਿੱਚ ਹੈਗੀ ਆ। ਇਹ ਵੀ ਹੁਣ ਸਾਨੂੰ ਜਗ੍ਹਾ ਬਹੁਤ ਘੱਟ ਪੈ ਰਹੀ ਹੈ, ਗੱਡੀਆਂ ਖੜ੍ਹੀਆਂ ਕਰਨ ਨੂੰ ਜਗ੍ਹਾ ਹੈ ਨਹੀਂ ਗੀ ਸਾਡੇ ਕੋਲੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਅਸੀਂ ਪਾਸੇ ਹੋਰ ਵਧਾਵਾਂਗੇ, ਜਾਂ ਕਿਉਂਕਿ 35-40 ਗੱਡੀਆਂ ਖੜ੍ਹਿਆਉਣੀਆਂ ਹੋਰ, ਘੱਟ ਤੋਂ ਘੱਟ 6-7 ਐਂਬੂਲੈਂਸ ਹੀ ਹੋ ਗਈਆਂ, ਫਿਰ ਸੰਗਤ ਵੀ ਆਉਂਦੀ ਅਤੇ ਜਗ੍ਹਾ ਇਹ ਬਹੁਤ ਥੋੜ੍ਹੀ ਜਗ੍ਹਾ ਪੈ ਗਈ ਸਾਨੂੰ। ਹੁਣ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦੇ, ਬੇਨਤੀ ਮਹਾਰਾਜ ਜੀ ਕਿ ਹੋਰ ਵੀ ਸਾਨੂੰ ਜਗ੍ਹਾ ਬਣਾ ਕੇ ਦਿਓ।
ਸਰ, ਜਿਵੇਂ ਬਿਲਕੁਲ ਬਾਈਪਾਸ ਤੇ ਆ, ਚੰਡੀਗੜ੍ਹ ਰੋਡ ਆ, ਚੰਡੀਗੜ੍ਹ ਹੁਸ਼ਿਆਰਪੁਰ ਜਲੰਧਰ ਫਗਵਾੜਾ ਰੋਡ ਹੈ, ਇਸ ਰੋਡ ਤੇ ਤਕਰੀਬਨ ਯਾਤਰੀ ਲਗਾਤਾਰ
ਹਾਂਜੀ ਹਾਂਜੀ, ਹਰ ਕੋਈ ਬੰਦਾ ਕੋਈ ਆਪਣੇ ਵੈਸ਼ਨੂੰ ਦੇਵੀ ਜਾਂਦਾ, ਚਿੰਤਪੁਰੀ ਜਾਂਦਾ, ਬਾਲਕ ਨਾਥ ਦੇ ਜਾਂਦੇ, ਬਾਬੇ ਪ੍ਰਭਾਤ ਸਿੰਘ ਦੇ ਜਾਂਦੇ, ਸਾਰੀਆਂ ਸੰਗਤਾਂ ਤੋਂ ਛਕ ਕੇ ਹੋ ਕੇ ਜਾਂਦੀਆਂ, ਲੰਗਰ ਛਕ ਕੇ ਜਾਂਦੀਆਂ। ਜਾਂ ਲਗਭਗ ਸਾਰਿਆਂ ਨੂੰ ਪਤਾ ਇਸ ਟਾਈਮ।
ਮਤਲਬ
ਹਾਂਜੀ, 24 ਘੰਟੇ।
24 ਘੰਟੇ ਇੱਥੇ ਚੱਲਦਾ ਤੇ ਜਿਹੜੇ ਸੇਵਾਦਾਰ ਆ ਉਹ ਦਿਨ ਰਾਤ ਇੱਥੇ ਸੇਵਾ ਬਾਰੀ।
ਹਾਂਜੀ, ਉਹ 24 ਬਦਲ ਬਦਲ ਕੇ ਡਿਊਟੀ ਉਹਨਾਂ ਦੀ ਉਸ ਸ਼ਿਫਟ ਦੇ ਹਿਸਾਬ ਦੇ ਨਾਲ ਲੱਗਦੀ ਹੈ ਜੀ। ਰਾਤ ਨੂੰ ਬੰਦੇ ਹੋਰ ਹੁੰਦੇ, ਦਿਨੇ ਹੋਰ ਹੁੰਦੇ ਆ।
ਤੇ ਹੁਣ ਤੱਕ ਮਤਲਬ ਆਪਾਂ ਜਿਹੜਾ ਰੋਜ਼ ਦਾ ਪ੍ਰਤੀ ਦਿਨ ਦਾ ਹਫ਼ਤੇ ਦਾ ਲਾਈਏ ਗੱਲ ਕਰੀਏ ਅਸੀਂ ਵੀ ਇੱਕ ਰੋਜ਼ ਦਾ ਕਿੰਨੇ ਲੋਕਾਂ ਤੱਕ ਇੱਥੋਂ ਲੰਗਰ ਚਲੇ ਜਾਂਦਾ?
ਪੂਰੇ ਦੋਵਾਂ ਰਸੋਈਆਂ ਤੋਂ ਲਗਭਗ ਲੱਖ ਬੰਦੇ ਤੋਂ ਉੱਪਰ ਦਾ ਲੰਗਰ ਚਲਿਆ ਜਾਂਦਾ ਜੀ।
ਮਤਲਬ ਇਹ ਦੋ ਰਸੋਈਆਂ ਜਿਹੜੀਆਂ ਪੰਜਾਬ ਦੇ ਵਿੱਚ ਹੈ, ਇੱਕ
ਜਿਹੜੀਆਂ, ਹਾਂਜੀ ਹਾਂਜੀ, ਪੰਜਾਬ ਦੇ ਵਿੱਚ ਜਿਹੜੀ ਇੱਕ ਮਾਲਵੇ ਦੇ ਵਿੱਚ ਹੈ, ਇੱਕ ਦੁਆਬੇ 'ਚ ਹੋਊਗੀ, ਉਹਦਾ ਪਾ ਕੇ ਦੋਵਾਂ ਦਾ ਮਤਲਬ 70,000 ਬੰਦੇ ਦਾ ਖਾਣਾ ਇੱਧਰ ਹੋ ਜਾਂਦਾ, 35-40 ਹਜ਼ਾਰ ਦਾ ਉੱਧਰ ਹੋ ਜਾਂਦਾ ਜੀ।
ਮਤਲਬ ਆ ਜਿੱਥੇ ਅਸੀਂ ਇਸ ਬੈਠੇ ਹਾਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾਂ, ਇੱਥੋਂ 70,000 ਦੇ ਕਰੀਬ ਲੋਕਾਂ ਪੰਜਾਬ ਦੇ ਵਿੱਚ ਦੁਆਬੇ ਜਿਹੜਾ ਲੋਕਾਂ ਦੇ ਵਿੱਚ ਜਾਂਦਾ ਪਹੁੰਚਾਇਆ ਜਾਂਦਾ।
ਹਾਂਜੀ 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 ਹਾਂਜੀ, 70,000 ਦੇ ਲੋਕਾਂ ਦੇ ਕਰੀਬ ਮੰਨ ਲਓ ਲੰਗਰ ਛਕਾਇਆ ਜਾਂਦਾ। ਹਾਂਜੀ, ਪਹੁੰਚਾਇਆ ਜਾਂਦਾ। ਹਾਂਜੀ ਹਾਂਜੀ।
ਸੋ ਆਪਣੇ ਸਰਦਾਰ ਗੁਰਲਖ ਸਿੰਘ ਜੀ, ਹੋਰ ਕੋਈ ਗੱਲ ਜਿਹੜੀ ਆਪਾਂ ਇਸ ਜਿਹੜੀ ਗੱਲ ਕਰਦੇ ਹਾਂ, ਬਹੁਤ ਸਾਰੇ ਜਿਹੜੇ ਲੋਕ ਤੁਹਾਨੂੰ ਚੈਰਿਟੀ ਕਰਨਾ ਚਾਹੁੰਦੇ, ਮੰਨ ਲਓ ਸਪੋਜ਼ ਕਰਦੇ ਆ, ਤੇ ਉਹ ਕਿਸ ਤਰ੍ਹਾਂ ਤੁਸੀਂ ਪਹੁੰਚ ਕਿੱਦਾਂ ਤੁਹਾਡੇ ਕੋਲ ਆਉਂਦੇ ਆ?
ਦੇਖੋ ਜੀ, ਸਾਡੇ ਕੋਲੇ ਜਿਹੜੇ ਹੁਣ ਇਸ ਇਲਾਕੇ ਦੇ ਵਿੱਚ ਅਸੀਂ ਕਿਤੇ ਉਗਰਾਹੀ ਕਰਨ ਨਹੀਂ ਜਾਂਦੇ ਖੁਦ, ਅਤੇ ਨਾ ਹੀ ਅਸੀਂ ਕਿਤੇ ਪਰਚੀ ਕੱਟਣ ਜਾਂਦੇ ਹਾਂ।
ਜੀ ਬਿਲਕੁਲ। ਜੀ
ਹਰ ਇੱਕ ਬੰਦੇ ਨੂੰ ਪਤਾ ਵੀ ਇਹ ਸੇਵਾ ਸਹੀ ਆ। ਸਾਨੂੰ ਕਣਕ ਘੱਟ ਤੋਂ ਘੱਟ ਇਲਾਕਾ ਸਾਰਾ ਆਪ ਇਕੱਠੀ ਕਰਕੇ ਦੇ ਕੇ ਜਾਂਦਾ, ਚਾਹੇ ਉਹਦੇ 'ਚ ਕੋਈ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਹੈਗੀਆਂ, ਤੇ ਆਮ ਲੋਕਲ ਬੰਦੇ ਵੀ, ਕੋਈ ਇੱਕ ਬੋਰਾ, ਕੋਈ ਦੋ ਬੋਰੇ, ਕੋਈ ਪੰਜ ਬੋਰੇ, ਕੋਈ 10 ਬੋਰੇ।
ਜੀ।
ਇੱਥੇ ਇਦਾਂ ਦੇ ਵੀ ਆਉਂਦੇ, ਕਈ ਕਿਲੋ ਆਟਾ ਲੈ ਕੇ ਵੀ ਆਉਂਦੇ ਆ, ਕਈ ਕਿਲੋ ਦਾਲ ਲੈ ਕੇ ਵੀ ਆਉਂਦੇ ਆ। ਤੇ ਕਹਿੰਦੇ ਹੁੰਦੇ ਵੀ ਇਹ ਜਿਹੜੇ ਲੰਗਰ ਚੱਲਦੇ ਨੇ ਸੰਗਤਾਂ ਦੀਆਂ ਭਾਵਨਾ ਦੇ ਨਾਲ ਚੱਲਦੇ, ਇਸ ਕਰਕੇ ਭਾਵੇਂ ਕੋਈ ਕਿਲੋ ਆਟਾ ਹੀ ਲੈ ਕੇ ਆਵੇ, ਜਿਹੜਾ ਕਿਲੋ ਲੈ ਕੇ ਆਏ ਉਹਦਾ ਵੀ ਲੰਗਰ ਲੱਗ ਜਾਣਾ, ਕਿਉਂਕਿ ਉਹ ਚਾਹੁੰਦਾ ਵੀ ਮੈਂ ਕੁਝ ਕਰਾਂ, ਪਰ ਉਹ ਕਰ ਨਹੀਂ ਸਕਦਾ।
ਸਹਿਯੋਗ ਦੇ ਨਾਲ। ਜੀ ਹਾਂ, ਬਿਲਕੁਲ।
ਉਹਨੂੰ ਇਹ ਆ ਵੀ ਉਹ ਵਿਚਾਰਾ ਇੱਥੇ ਸਾਡੇ ਕੋਲੇ ਲੈ ਕੇ ਜਾਂਦਾ, ਉਹ ਘੱਟ ਤੋਂ ਘੱਟ ਕਿਲੋ ਆਟਾ 10 ਬੰਦਿਆਂ ਨੂੰ ਲੰਗਰ ਲੱਗ ਜਾਂਦਾ ਤੇ ਹਰ ਇੱਕ ਬੰਦੇ ਦੀ ਭਾਵਨਾ ਪੂਰੀ ਹੋ ਜਾਂਦੀ ਇੱਥੇ ਜੀ। ਇੱਥੇ ਹਿੰਦੂ ਵੀ ਆਉਂਦੇ ਆ, ਸਿੱਖ ਵੀ ਆਉਂਦੇ, ਮੁਸਲਮਾਨ ਵੀ ਆਉਂਦੇ ਆ, ਈਸਾਈ ਵੀ ਆਉਂਦੇ ਆ, ਇਹ ਸਾਰੇ ਸਾਨੂੰ ਇੱਥੇ ਸੇਵਾ ਦੇ ਕੇ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਸਰਦਾਰ ਗੁਰਲਿਆਕਤ ਸਿੰਘ ਜੀ। ਸੋ ਦੋਸਤੋ, ਇਹ ਸਨ ਸਰਦਾਰ ਗੁਰਲਿਆਕਤ ਸਿੰਘ ਜੀ, ਜਿਹੜੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰ ਹੀਰਾਂ ਦੇ ਵਿੱਚ ਪ੍ਰਬੰਧ ਦੇਖਦੇ ਆ ਤੇ ਉਹਨਾਂ ਨੇ ਦੱਸਿਆ ਵੀ ਇੱਥੋਂ ਰੋਜ਼ਾਨਾ 70,000 ਤੋਂ ਵੱਧ ਲੋਕਾਂ ਦੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਆਏ, ਹਸਪਤਾਲਾਂ ਵਿੱਚ ਆਏ, ਕਿਸੇ ਵੀ ਜਗ੍ਹਾ ਤੇ ਜਿੱਥੇ ਲੋੜਵੰਦ ਆ, ਜਿੱਥੇ ਇਹਨਾਂ ਦੀ ਗੱਡੀ ਜਾਂਦੀ ਆ, ਉਸ ਗੱਡੀ ਦੇ ਦੁਆਲੇ ਕੋਈ ਵੀ ਵਿਅਕਤੀ ਆ ਜਾਂਦਾ, ਉਹਨੂੰ ਲੰਗਰ ਪ੍ਰੋਪਰ ਸ਼ਾਂਤੀ ਨਾਲ ਪਿਆਰ ਨਾਲ ਛਕਾਇਆ ਜਾਂਦਾ ਆ। ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦਾ ਜਿਵੇਂ ਮੈਂ ਦੱਸਿਆ ਵੀ ਹੋਰ ਵੀ ਜਿਹੜੀ ਇਹਨਾਂ ਦੀ ਪਲੈਨਿੰਗ ਆ, ਇਸ ਜਗ੍ਹਾ ਨੂੰ ਵਧਾਉਣ ਦੀ ਪਲੈਨਿੰਗ ਆ, ਗੱਡੀਆਂ ਵਧਾਉਣ ਦੀ ਗੱਲ ਆ। ਤੇ ਜਿੱਥੇ ਜਿੱਥੇ ਕਿ ਇਹਨਾਂ ਨੇ ਜਿਵੇਂ ਸ਼ੁਰੂ 7 ਹਸਪਤਾਲ ਤੋਂ ਸ਼ੁਰੂ ਕਰਕੇ ਅੱਜ ਇਹ ਪੂਰੇ ਪੰਜਾਬ ਤੱਕ ਇਹਨਾਂ ਨੇ ਪਹੁੰਚ ਕੀਤੀ ਹੈ। ਦੋ ਰਸੋਈਆਂ ਨੇ, ਇੱਕ ਮਾਲਵੇ 'ਚ, ਇੱਕ ਦੁਆਬੇ 'ਚ, ਤੇ ਘੱਟੋ ਘੱਟ 1 ਲੱਖ ਤੋਂ ਵੱਧ ਲੋਕਾਂ ਲਈ ਜਿਹੜਾ ਖਾਣਾ ਜਾਂਦਾ। ਸੋ ਇਹੋ ਜਿਹੀਆਂ ਸੰਸਥਾਵਾਂ ਪੰਜਾਬ 'ਚ ਹਰ ਲੋਕਾਂ ਨੂੰ ਜਿਹੜਾ ਸਹਿਯੋਗ ਕਰਨਾ ਚਾਹੀਦਾ। ਬੇਸ਼ੱਕ ਇਹਨਾਂ ਵੱਲੋਂ ਕਦੀ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ ਕਿਸੇ ਨੂੰ ਨਹੀਂ। ਸਰਦਾਰ ਮਨਜੀਤ ਸਿੰਘ ਹੋਰੀਆਂ ਜਿਹੜੇ ਇਹਨਾਂ ਦੇ ਜਿਨ੍ਹਾਂ ਵੱਲੋਂ ਉਹਨਾਂ ਨੇ ਆਪਣੀ ਵਧੀਆ ਮਤਲਬ ਸੋਚ ਨੂੰ ਲੈ ਕੇ ਸ਼ੁਰੂ ਕੀਤਾ ਸੀ ਤੇ ਅੱਜ ਉਹ ਵੱਧਦੀ ਫੁੱਲਦੀ ਆ ਤੇ ਲੋਕ ਵੀ ਸਹਿਯੋਗ ਕਰਦੇ ਆ। ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਜਿੰਨਾ ਕੁ ਵਿੱਤ ਮੁਤਾਬਕ, ਜਿਵੇਂ ਅਸੀਂ ਕਹਿ ਸਕਦੇ ਹਾਂ, ਜਿੰਨੀ ਵੀ ਕੋਈ ਸ਼ਰਧਾ ਭਾਵਨਾ ਚੀਜ਼ ਲਿਆਂਦਾ ਲੰਗਰ ਦੇ ਵਿੱਚ, ਚਾਹੇ ਉਹ ਆਟਾ ਹੋਵੇ, ਚਾਹੇ ਉਹ ਦਾਲ ਹੋਵੇ, ਚਾਹੇ ਉਹ ਚੀਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਲੰਗਰ ਉਹਨੂੰ ਇੱਥੇ ਬੜੇ ਖਿੜੇ ਮੱਥੇ ਪ੍ਰਵਾਨ ਕੀਤਾ ਜਾਂਦਾ ਤੇ ਉਹਨੂੰ ਲੰਗਰ ਦੇ ਵਿੱਚ ਲਾਇਆ ਜਾਂਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕੀਤੀ, ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸੰਬੰਧੀ ਜਿਹੜੀ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜਿਹੜੀ ਸੇਵਾ ਕਰਨੀ ਚਾਹੁੰਦੇ ਉਹ ਵੀ ਇੱਥੇ ਆ ਕੇ ਕਰ ਸਕਦੇ ਆ। ਔਰ ਕਿਸੇ ਵੀ ਤਰ੍ਹਾਂ ਦੇ ਸਵੇਰੇ ਸ਼ਾਮ 24 ਆਵਰ ਜੇ ਕਿਤੇ ਜਾਂਦੇ ਕਿਸੇ ਵੀ ਧਾਰਮਿਕ ਸਥਾਨ ਤੇ ਰਸਤੇ ਵਿੱਚ ਆਉਂਦੇ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਲੰਗਰ ਵੀ ਖਿੜੇ ਮੱਥੇ ਛਕਾਇਆ ਜਾਂਦਾ ਹੈ ਤੇ ਉਹ ਵੀ ਆ ਕੇ ਇੱਥੇ ਛਕ ਸਕਦੇ ਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਆ। ਬਹੁਤ ਬਹੁਤ ਧੰਨਵਾਦ ਸਰਦਾਰ ਗੁਰਲਿਆਕਤ ਸਿੰਘ ਜੀ।
ਧੰਨਵਾਦ ਜੀ ਆਪ ਜੀ ਦਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਆਪ ਜੀ ਨੂੰ।